ਤਾਂ ਕੱਲ ਤਰਨਤਾਰਨ ਦੀ ਜ਼ਿਮਨੀ ਚੋਣ ਜੋ ਹੈ ਹੋ ਚੁੱਕੀ ਹੈ, 14 ਨਵੰਬਰ ਨੂੰ ਨਤੀਜੇ ਆਉਣੇ ਨੇ, ਪਰ ਇਸ ਦੇ ਵਿਚਾਲੇ ਅਕਾਲੀ ਉਮੀਦਵਾਰ ਦੀ ਜੋ ਧੀ ਨੇ ਕੰਚਨਪ੍ਰੀਤ, ਉਹਨਾਂ ਤੇ FIR ਦਰਜ ਕਰ ਦਿੱਤੀ ਗਈ ਹੈ। ਤਾਂ ਪ੍ਰਿੰਸੀਪਲ ਸੁਖਵਿੰਦਰ ਕੌਰ ਦੀ ਰੰਧਾਵਾ ਦੀ ਧੀ ਜੋ ਕੰਚਨਪ੍ਰੀਤ ਨੇ, ਉਹਨਾਂ ਤੇ ਕੇਸ ਦਰਜ ਕੀਤਾ ਗਿਆ ਹੈ। ਤਾਂ ਤਰਨਤਾਰਨ ਦੇ ਥਾਣਾ ਸਰਾਏ ਅਮਾਨਤਖਾ 'ਚ FIR ਦਰਜ ਹੋਈ ਹੈ।
ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ, ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਆ ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ।
ਪੁਲਿਸ ਡਿਊਟੀ 'ਚ ਵਿਘਨ ਪਾਉਣ ਦੇ ਉਹਨਾਂ ਤੇ ਇਲਜ਼ਾਮ ਲੱਗੇ ਨੇ। ਤਾਂ ਦੱਸਦੀ ਹੈ ਕਿ ਕੱਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਆਧਾਰ ਤੇ FIR ਦਰਜ ਕੀਤੀ ਗਈ ਹੈ। ਤਾਂ ਵਾਇਰਲ ਵੀਡੀਓ 'ਚ ਜੋ ਹੈ ਕੰਚਨਪ੍ਰੀਤ ਜੋ ਹੈ ਪੁਲਿਸ ਨਾਲ ਬਹਿਸਬਾਜ਼ੀ ਕਰਦੇ ਦਿਖਾਈ ਦਿੱਤੇ ਸਨ, ਜਿਸ ਦੇ ਆਧਾਰ ਤੇ ਹੁਣ ਉਹਨਾਂ ਤੇ ਜੋ ਹੈ FIR ਦਰਜ ਕਰ ਦਿੱਤੀ ਗਈ ਹੈ। ਤਾਂ ਕੱਲ ਤਰਨਤਾਰਨ ਜ਼ਿਮਨੀ ਚੋਣ ਲਈ ਜੋ ਹੈ VOTING ਹੋਈ ਹੈ, 14 ਨਵੰਬਰ ਨੂੰ ਨਤੀਜੇ ਆਉਣੇ ਨੇ, ਪਰ ਇਸ ਦੇ ਵਿਚਾਲੇ ਜੋ ਅਕਾਲੀ ਉਮੀਦਵਾਰ ਸੁਖਵਿੰਦਰ ਕੌਰ ਨੇ, ਉਹਨਾਂ ਦੀ ਧੀ ਕੰਚਨਪ੍ਰੀਤ ਕੌਰ ਰੰਧਾਵਾ ਤੇ FIR ਦਰਜ ਕੀਤੀ ਗਈ ਹੈ।
ਵਿਕਟਮ ਕਾਰਡ ਪਲੇ ਕਰ ਰਹੇ ਆ।
ਦੱਸਿਆ ਜਾ ਰਿਹਾ ਹੈ ਕਿ ਪੁਲਿਸ ਡਿਊਟੀ 'ਚ ਵਿਘਨ ਪਾਉਣ ਤੇ ਉਹਨਾਂ ਤੇ ਇਲਜ਼ਾਮ ਲੱਗੇ ਨੇ, ਜਿਸ ਦੇ ਚੱਲਦੇ ਉਹਨਾਂ ਤੇ FIR ਦਰਜ ਕੀਤੀ ਗਈ ਹੈ। ਤਾਂ ਤਰਨਤਾਰਨ ਦੇ ਥਾਣਾ ਸਰਾਏ ਅਮਾਨਤਖਾ 'ਚ FIR ਦਰਜ ਹੋਈ ਹੈ। ਪੁਲਿਸ ਡਿਊਟੀ 'ਚ ਵਿਘਨ ਪਾਉਣ ਦੇ ਇਲਜ਼ਾਮ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ ਹੈ। ਤਾਂ ਕੱਲ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਹੋ ਕੇ ਹਟੀਆਂ ਨੇ, 14 ਨਵੰਬਰ ਨੂੰ ਅਜੇ ਨਤੀਜਾ ਆਉਣਾ ਹੈ, 2 ਦਿਨ ਦਾ ਸਮਾਂ ਬਚਿਆ, ਪਰ ਉਸ ਦੇ ਦੌਰਾਨ ਹੀ ਜੋ ਅਕਾਲੀ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੇ, ਉਹਨਾਂ ਦੇ ਧੀ, ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਤੇ ਜੋ ਹੈ ਪਰਚਾ ਦਰਜ ਕਰ ਦਿੱਤਾ ਗਿਆ। ਤਾਂ ਹੋਰ ਜਾਣਕਾਰੀ ਲਈ ਸਾਡੇ ਸਹਿਯੋਗੀ ਸਿਧਾਰਥ ਅਰੋੜਾ ਜੁੜੇ ਹੋਏ ਨੇ। ਤਾਂ ਬਿਲਕੁਲ ਸਿਧਾਰਥ, ਅਕਾਲੀ ਉਮੀਦਵਾਰ ਜੋ ਸੁਖਵਿੰਦਰ ਕੌਰ ਨੇ, ਉਹਨਾਂ ਦੇ ਬੇਟੀ ਤੇ FIR ਦਰਜ ਕੀਤੀ ਗਈ ਹੈ, ਤਾਂ ਹੋਰ ਕੀ ਕੋਈ ਜਾਣਕਾਰੀ?
ਤੁਹਾਨੂੰ ਦਿਖ ਰਿਹਾ ਇਹ ਵਿਕਟਮ ਕਾਰਡ ਆ?
ਜੇ ਗੱਲ ਕੀਤੀ ਜਾਏ ਤਾਂ ਬੀਬੀ ਸੁਖਵਿੰਦਰ ਕੌਰ ਰੰਧਾਵਾ, ਜੋ ਕਿ ਅਕਾਲੀ ਦਲ ਤੋਂ ਉਮੀਦਵਾਰ ਨੇ, ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਦੇ ਉੱਪਰ ਜਿਹੜਾ ਮਾਮਲਾ ਦਰਜ ਕੀਤਾ ਗਿਆ। ਉਹ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਕੁਝ ਵੀਡੀਓਜ਼ ਜਿਹੜੀਆਂ ਪੋਸਟ ਕੀਤੀਆਂ ਗਈਆਂ ਨੇ, ਉਸ ਦੇ ਨਾਲ ਇੱਕ ਕਰਨ ਗਿੱਲ ਨਾਮ ਦਾ ਵਿਅਕਤੀ ਵੀ ਹੈ, ਉਸ ਤੇ ਵੀ ਇਹ ਜਿਹੜਾ ਮਾਮਲਾ ਦਰਜ ਹੋਇਆ। ਫਿਲਹਾਲ ਪੁਲਿਸ ਇਸ ਮਾਮਲੇ ਤੇ ਜਿਹੜੀ ਹੈ, ਜੇ ਗੱਲ ਕੀਤੀ ਜਾਵੇ ਤਾਂ ਬਰੀਕੀ ਨਾਲ ਜਾਂਚ ਕਰ ਰਹੀ ਹੈ ਔਰ ਸੋਸ਼ਲ ਮੀਡੀਆ ਦੇ ਉੱਪਰ ਕੰਚਨਪ੍ਰੀਤ ਕੌਰ ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਸੀ, ਉਸ ਦੇ ਉੱਪਰ ਇੱਕ ਜਿਹੜੀ ਵੀਡੀਓ ਸ਼ੇਅਰ ਹੋਈ ਸੀ, ਜਿਸ ਤੋਂ ਬਾਅਦ ਆਰਓ ਦੀ ਸ਼ਿਕਾਇਤ ਤੇ ਇਹ ਜਿਹੜਾ ਪੁਲਿਸ ਨੇ ਸਰਾਏ ਮਾਨਕਾ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ। ਫਿਲਹਾਲ ਜਿਹੜੀ ਹੈ ਮਾਮਲਾ ਦਰਜ ਹੋਣ ਤੋਂ ਬਾਅਦ ਜਿਹੜਾ ਗ੍ਰਿਫਤਾਰੀ ਦੇ ਲਈ ਵੀ ਵਾਰੰਟ ਜਿਹੜੇ ਨੇ ਕੱਢੇ ਗਏ ਨੇ। ਫਿਲਹਾਲ ਉਹ ਇਸ ਮਾਮਲੇ ਦੇ ਵਿੱਚ ਹੋਰ ਇਸ ਤੋਂ ਇਲਾਵਾ ਵੀ ਜਿਹੜੀਆਂ ਵਾਇਲੇਸ਼ਨ ਵੀਡੀਓਜ਼ ਨੇ, ਉਹ ਕਹਿੰਦੇ ਨੇ ਕਿ ਅਪਲੋਡ ਜਿਹੜੀਆਂ ਨਹੀਂ ਕਰ ਸਕਦੇ, ਜੋ ਕਿ ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜੀਆਂ ਉਹਨਾਂ ਵੱਲੋਂ ਕੰਚਨਪ੍ਰੀਤ ਕੌਰ ਹੋਣਾ ਵੱਲੋਂ ਜਿਹੜੀਆਂ ਸੀ ਅਪਲੋਡ ਕੀਤੀਆਂ ਗਈਆਂ ਨੇ। ਫਿਲਹਾਲ ਪੁਲਿਸ ਇਸ ਮਾਮਲੇ ਦੀ ਹੋਰ ਬਰੀਕੀ ਨਾਲ ਜਾਂਚ ਕਰ ਰਹੀ ਹੈ ਔਰ ਬਹੁਤ ਜਲਦ ਜਿਹੜਾ ਪੁਲਿਸ ਨਾਲ ਵੀ ਇਸ ਸੰਬੰਧੀ ਜਿਹੜਾ ਗੱਲਬਾਤ ਕਰਾਂਗੇ। ਜੀ।
ਜੀ ਸਿਧਾਰਥ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ। ਤਾਂ ਬਿਲਕੁਲ ਇੱਕ ਵੀਡੀਓ ਵਾਇਰਲ ਹੁੰਦੀ ਹੈ ਕੱਲ, ਜਦੋਂ ਕਿ ਜ਼ਿਮਨੀ ਚੋਣਾਂ ਹੋ ਰਹੀਆਂ ਸਨ, ਤਾਂ ਉਸ ਦੌਰਾਨ ਪੁਲਿਸ ਨਾਲ ਬਹਿਸਬਾਜ਼ੀ ਕਰਦੇ ਜੋ ਹੈ ਦਿਖਾਈ ਦਿੱਤੇ ਸਨ ਕੰਚਨਪ੍ਰੀਤ ਕੌਰ, ਜਿਸ ਦੇ ਆਧਾਰ ਤੇ, ਜਿਸ ਦੇ ਬਿਹਾਫ ਤੇ ਉਹਨਾਂ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਤਰਨਤਾਰਨ ਦੇ ਸਰਾਏ ਅਮੰਤਕਾ ਥਾਣੇ 'ਚ ਜੋ FIR ਦਰਜ ਹੋਈ ਹੈ ਤੇ ਪੁਲਿਸ ਡਿਊਟੀ 'ਚ ਵਿਘਨ ਪਾਉਣ ਦੇ ਉਹਨਾਂ ਤੇ ਇਲਜ਼ਾਮ ਲੱਗੇ ਨੇ, ਜਿਸ ਦੇ ਤਹਿਤ ਇਹ ਪੂਰੀ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ।
ਚੱਲ ਰਹੀ ਆ ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ। ਵਿਕਟਮ ਕਾਰਡ ਆ ਇਹ? ਤੁਹਾਨੂੰ ਦਿਖ ਰਿਹਾ ਇਹ ਵਿਕਟਮ ਕਾਰਡ ਆ? ਤੁਸੀਂ ਦੇਖੋ ਕਿੱਥੋਂ ਤੱਕ ਇਹਨਾਂ ਨੇ ਫੋਰਸ ਲਾਈ। ਦੇਖੋ ਜੀ, ਸਾਡਾ ਬੂਥ ਜਿਹੜਾ ਹੈ ਖਾਲੀ ਕਰ ਦਿੱਤਾ ਆ। ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ, ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਆ ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ। ਵਿਕਟਮ ਕਾਰਡ ਆ ਇਹ? ਤੁਹਾਨੂੰ ਦਿਖ ਰਿਹਾ ਇਹ ਵਿਕਟਮ ਕਾਰਡ ਆ? ਤੁਸੀਂ ਦੇਖੋ ਕਿੱਥੋਂ ਤੱਕ ਇਹਨਾਂ ਨੇ ਫੋਰਸ ਲਾਈ। ਦੇਖੋ ਜੀ, ਸਾਡਾ ਬੂਥ ਜਿਹੜਾ ਹੈ ਖਾਲੀ ਕਰ ਦਿੱਤਾ ਆ। ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ, ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਆ ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ। ਵਿਕਟਮ ਕਾਰਡ ਆ ਇਹ? ਤੁਹਾਨੂੰ ਦਿਖ ਰਿਹਾ ਇਹ ਵਿਕਟਮ ਕਾਰਡ ਆ? ਤੁਸੀਂ ਦੇਖੋ ਕਿੱਥੋਂ ਤੱਕ ਇਹਨਾਂ ਨੇ ਫੋਰਸ ਲਾਈ। ਦੇਖੋ ਜੀ, ਸਾਡਾ ਬੂਥ ਜਿਹੜਾ ਹੈ ਖਾਲੀ ਕਰ ਦਿੱਤਾ ਹੋਇਆ। ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ। ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਆ ਤੇ ਫਿਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ।
ਪਲੇ ਕਰਕੇ you can not shelter, anyone can not shelter.
Sir, not sir, not, sorry sir, sorry, sorry, ਮੈਂ ਕੈਮਰਾ ਦਿਖਾ ਰਿਹਾ ਜੀ, ਮੈਂ ਮੀਡੀਆ ਦਿਖਾ ਰਿਹਾ ਸਰ।
ਨਹੀਂ, ਉਹ ਦਿਖਾ ਦਿਓ ਤੁਸੀਂ, ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਜੀ।
ਆ ਦੇਖੋ ਜੀ, ਮੈਂ ਦਿੱਤਾ, ਆ ਦੇਖੋ ਜੀ,
ਨਹੀਂ ਨਹੀਂ, ਮੈਂ ਦੇਖੋ ਇਦਾਂ ਨਹੀਂ, ਇਦਾਂ ਨਹੀਂ ਚੱਲਣਾ। ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਨਾਲ।
ਆ ਦੇਖੋ ਸਰ, ਆ ਬਘਿਆੜੀ ਪਿੰਡ 'ਚ ਸਾਡੇ।
ਉਹ ਬ੍ਰਦਰ, ਅਲੱਗ ਤਰੀਕੇ ਨਾਲ ਦੇ ਦਿਓ, ਇਦਾਂ ਨਹੀਂ ਨਾ ਤੁਸੀਂ ਇਕੱਠੇ ਹੋ ਕੇ ਉਹ ਨਹੀਂ, ਤੁਸੀਂ ਆਪਣੇ ਆਪ ਗੱਲ ਕਰੋ।
ਦੇ ਦਿਓ ਨਾ, ਕਰ ਦਿਓ, ਦੇ ਦੇ ਦਿਓ, ਦੇ ਦਿਓ, ਕੋਈ ਨਹੀਂ, ਹੋ ਜਾਏਗਾ।
ਪਲੇ ਕਰਕੇ you can not shelter, anyone can not shelter.
Sir, not sir, not, sorry sir, sorry, sorry, ਮੈਂ ਕੈਮਰਾ ਦਿਖਾ ਰਿਹਾ ਜੀ, ਮੈਂ ਮੀਡੀਆ ਦਿਖਾ ਰਿਹਾ ਸਰ।
ਨਹੀਂ, ਉਹ ਦਿਖਾ ਦਿਓ ਤੁਸੀਂ, ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਜੀ।
ਆ ਦੇਖੋ ਜੀ, ਮੈਂ ਦਿੱਤਾ, ਆ ਦੇਖੋ ਜੀ,
ਨਹੀਂ ਨਹੀਂ, ਮੈਂ ਦੇਖੋ ਇਦਾਂ ਨਹੀਂ, ਇਦਾਂ ਨਹੀਂ ਚੱਲਣਾ। ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਨਾਲ।
ਆ ਦੇਖੋ ਸਰ, ਆ ਬਘਿਆੜੀ ਪਿੰਡ 'ਚ ਸਾਡੇ।
ਉਹ ਬ੍ਰਦਰ, ਅਲੱਗ ਤਰੀਕੇ ਨਾਲ ਦੇ ਦਿਓ, ਇਦਾਂ ਨਹੀਂ ਨਾ ਤੁਸੀਂ ਇਕੱਠੇ ਹੋ ਕੇ ਉਹ ਨਹੀਂ,
ਦੇ ਦਿਓ ਨਾ, ਕਰ ਦਿਓ, ਦੇ ਦੇ ਦਿਓ।